ਪੰਜਾਬ ਦੇ ਸੰਸਦ ਮੈਂਬਰ, ਉਹਨਾਂ ਦੇ ਸਰਕਾਰੀ ਬੰਗਲੇ ਦੇ ਵਿੱਚ ਰਹਿਣਗੇ ਦਿੱਲੀ ਦੇ ਵਿਧਾਇਕ, ਸਾਬਕਾ ਮੁੱਖ ਮੰਤਰੀ ਤੇ ਸਾਬਕਾ ਉਪ ਮੁੱਖ ਮੰਤਰੀ ਦਿੱਲੀ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ। ਉਹ ਕਿਹੜੇ ਸੰਸਦ ਮੈਂਬਰ ਨੇ ਜਿਨ੍ਹਾਂ ਦੇ ਸਰਕਾਰੀ ਬੰਗਲੇ ਜਿਹੜੇ ਅਲਾਟ ਹੁੰਦੇ ਨੇ ਨਿਯਮਾਂ ਦੇ ਮੁਤਾਬਕ, ਉਸ ਦੇ ਵਿੱਚ ਹੁਣ ਰਹਾਇਸ਼ ਕੇਜਰੀਵਾਲ ਕਰਨਗੇ, ਮਨੀਸ਼ ਸਿਸੋਦੀਆ ਕਰਨਗੇ, ਕਿਉਂਕਿ ਦਿੱਲੀ ਦੇ ਵਿੱਚ MLA ਹੋਸਟਲ ਦਾ ਪ੍ਰਬੰਧ ਨਹੀਂ ਹੈ। ਕਈ ਵਾਰਾਂ ਗੱਲ ਤੁਰੀ ਸੀ, ਪਰ ਕਈ ਕਾਰਨਾਂ ਦੇ ਕਰਕੇ ਜ਼ਮੀਨ ਅਲਾਟ ਨਾ ਹੋ ਸਕੀ, ਜਿਸ ਦੇ ਕਰਕੇ MLA ਹੋਸਟਲ ਨਹੀਂ ਹੈ। ਤਾਂ ਹੁਣ ਜਿੰਨੇ ਵਿਧਾਇਕ ਨੇ, ਜਿਨ੍ਹਾਂ ਦੇ ਕੋਲ ਤੇ ਕੋਈ ਜਿਹੜਾ ਮੁੱਖ ਮੰਤਰੀ ਜਾਂ ਉਪ ਮੁੱਖ ਮੰਤਰੀ ਹੈ, ਕੈਬਨਿਟ ਮੰਤਰੀ ਹੈ, ਚੀਫ ਵਿਪ ਹੈ, ਇਸ ਤੋਂ ਇਲਾਵਾ ਕਿਸੇ ਨੂੰ ਸਰਕਾਰੀ ਘਰ ਨਹੀਂ ਮਿਲਦਾ ਦਿੱਲੀ ਦੇ ਵਿੱਚ, ਦਿੱਲੀ ਦੀ ਸਰਕਾਰ 'ਚ। ਤੇ ਹੁਣ ਵਿਧਾਇਕਾਂ ਦੇ ਕੋਲ ਆਪਣੀ ਸਰਕਾਰੀ ਰਹਾਇਸ਼ ਹੈ ਜਿਹੜੀ ਉਹ ਮਿਲਦੀ ਨਹੀਂ, ਤਾਂ ਉਹਨਾਂ ਨੂੰ ਆਪਣੇ ਪ੍ਰਾਈਵੇਟ ਘਰਾਂ ਦੇ ਵਿੱਚ ਰਹਿਣਾ ਪੈਂਦਾ। ਤੇ ਹੁਣ ਗੱਲ ਇਹ ਤੁਰੀ ਹੈ ਕਿ ਜਦੋਂ ਤਸਵੀਰਾਂ ਆਈਆਂ ਸਨ, ਬੀਤੇ ਦਿਨ ਵੀ ਇੱਕ ਵੀਡੀਓ ਹੋ ਰਹੀ ਹੈ ਜਿਸ ਦੇ ਵਿੱਚ ਪੂਰਾ ਸ਼ੂਟ ਕੀਤਾ ਗਿਆ, ਇਸ ਵਿੱਚ ਅਰਵਿੰਦ ਕੇਜਰੀਵਾਲ ਦੀ ਪਤਨੀ sunita kejriwal ਲੌਕ ਲਾਉਂਦੇ ਨੇ ਦਰਵਾਜ਼ੇ ਦਾ, ਫਿਰ ਉੱਥੋਂ ਦੇ ਸੰਬੰਧਿਤ ਜਿਹੜੇ ਪ੍ਰਬੰਧਕ ਨੇ ਉਹਨਾਂ ਨੂੰ ਚਾਬੀਆਂ ਸੌਂਪ ਦਿੰਦੇ ਨੇ, ਫਿਰ ਆਪਣੇ ਪਰਿਵਾਰ ਸਣੇ ਅਰਵਿੰਦ ਕੇਜਰੀਵਾਲ ਇੱਕ ਗੱਡੀ ਦੇ ਵਿੱਚ ਬੈਠਦੇ ਨੇ ਔਰ ਸਾਰਿਆਂ ਨੂੰ ਉੱਥੇ ਮਿਲਦੇ ਨੇ, ਨਮਸਕਾਰ ਕਰਦੇ ਨੇ। ਉਹ ਸਾਰੀਆਂ ਤਸਵੀਰਾਂ ਦੇਖੀਆਂ, ਪਰ ਉਸ ਤੋਂ ਬਾਅਦ ਉਹ ਕਿੱਥੇ ਗਏ? ਆਪਣੇ ਕਿਸੇ ਪ੍ਰਾਈਵੇਟ ਘਰ ਨਹੀਂ, ਉਹ ਗਏ ਸਿੱਧਾ ਸਰਕਾਰੀ ਬੰਗਲੇ ਵਿੱਚ। ਹਾਲਾਂਕਿ ਕਾਨੂੰਨ ਦੇ ਮੁਤਾਬਕ ਕੋਈ ਵੀ ਸਾਬਕਾ ਮੁੱਖ ਮੰਤਰੀ ਹੋਵੇ, ਸਾਬਕਾ ਉਪ ਮੁੱਖ ਮੰਤਰੀ ਹੋਵੇ, ਸਾਬਕਾ ਵਿਧਾਇਕ ਹੋਵੇ ਜਾਂ ਫਿਰ ਮੰਤਰੀ ਹੋਵੇ, ਉਹਨਾਂ ਨੂੰ ਕਿਸੇ ਨੂੰ ਵੀ ਸਰਕਾਰੀ ਰਹਾਇਸ਼ ਦਾ ਪ੍ਰਬੰਧ ਨਹੀਂ ਹੁੰਦਾ। ਪਰ ਵਿਚਲਾ ਰਾਹ ਕੀ ਲੱਭਿਆ ਗਿਆ? ਆਪਸੀ ਸਹਿਮਤੀ ਦੇ ਨਾਲ ਪੰਜਾਬ ਤੋਂ ਹੀ ਚੁਣੇ ਗਏ ਸੰਸਦ ਮੈਂਬਰ ਨੇ ਜਿਹੜੇ ਰਾਜ ਸਭਾ ਦੇ ਦੋ, ਜਿਨ੍ਹਾਂ ਦੇ ਸਰਕਾਰੀ ਬੰਗਲਿਆਂ ਦੇ ਨਾਲ ਜਿਹੜੀ ਆ ਉਹ ਗੱਲਬਾਤ ਕੀਤੀ ਗਈ ਉਹਨਾਂ ਦੇ ਨਾਲ ਕਿ ਸਾਨੂੰ ਇੱਥੇ ਰਹਿਣ ਦਾ ਜਿਹੜਾ ਆ ਉਹ ਦੇ ਦਿਓ, ਪ੍ਰਬੰਧ ਕਰਵਾ ਦਿਓ, ਤਾਂ ਖੁਸ਼ੀ-ਖੁਸ਼ੀ ਸੰਸਦ ਮੈਂਬਰਾਂ ਨੇ ਵੀ ਹਾਮੀ ਭਰ ਦਿੱਤੀ ਤੇ ਹੁਣ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਉੱਥੇ ਰਹਿਣਗੇ। ਸੀਨੀਅਰ ਪੱਤਰਕਾਰ ਉਪਮਾ ਡਾਗਾ ਪਾਰਥ ਦੀ ਜਿਹੜੀ ਰਿਪੋਰਟ ਹੈ ਉਹ ਛਪੀ ਹੈ ਨਵੀਂ ਦਿੱਲੀ ਤੋਂ ਰੋਜ਼ਾਨਾ ਅਜੀਤ ਅਖਬਾਰ ਦੇ ਵਿੱਚ, ਜਿਸ ਵਿੱਚ ਕਿਹਾ ਗਿਆ ਕਿ ਦਿੱਲੀ ਦੇ ਵਿਧਾਇਕਾਂ ਦੇ ਹੁਣ ਪਤੇ ਬਦਲ ਗਏ ਨੇ। ਹੁਣ ਇਹ ਦੋਵੇਂ ਵਿਧਾਇਕ ਪੰਜਾਬ ਦੇ ਦੋ ਸੰਸਦ ਮੈਂਬਰਾਂ ਦੇ ਲੁਟੀਅੰਸ ਜ਼ੋਨ ਸਥਿਤ ਸਰਕਾਰੀ ਬੰਗਲਿਆਂ 'ਚ ਸ਼ਿਫਟ ਹੋ ਗਏ ਨੇ। ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਜੋ ਨਵੀਂ ਦਿੱਲੀ ਤੋਂ ਵਿਧਾਇਕ ਨੇ, ਸ਼ੁੱਕਰਵਾਰ ਨੂੰ ਪੰਜਾਬ ਤੋਂ ਆਪ ਦੇ ਰਾਜ ਸਭਾ ਮੈਂਬਰ ਅਸ਼ੋਕ ਮਿੱਤਲ ਦੇ ਫਿਰੋਜ਼ਸ਼ਾਹ ਰੋਡ ਸਥਿਤ ਸਰਕਾਰੀ ਬੰਗਲੇ 'ਚ ਸ਼ਿਫਟ ਹੋ ਗਏ, ਜਦਕਿ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਪੰਜਾਬ ਤੋਂ ਹੀ aam aadmi party ਦੇ ਰਾਜ ਸਭਾ ਮੈਂਬਰ harbhajan singh, ਜਿਹੜੇ ਕ੍ਰਿਕਟਰ ਵੀ ਰਹਿ ਚੁੱਕੇ ਨੇ, ਰਜਿੰਦਰ ਪ੍ਰਸਾਦ ਰੋਡ ਸਥਿਤ ਸਰਕਾਰੀ ਬੰਗਲੇ 'ਚ ਸ਼ਿਫਟ ਹੋ ਗਏ। ਹੁਣ ਅਰਵਿੰਦ ਕੇਜਰੀਵਾਲ ਨੇ, ਅਸ਼ੋਕ ਮਿੱਤਲ ਨੇ ਜਿਹੜੇ ਕਾਰੋਬਾਰੀ ਤੇ ਰਾਜ ਸਭਾ ਮੈਂਬਰ ਪੰਜਾਬ ਤੋਂ ਚੁਣੇ ਗਏ, ਉਹਨਾਂ ਦੇ ਬੰਗਲੇ ਦੇ ਵਿੱਚ ਅਰਵਿੰਦ ਕੇਜਰੀਵਾਲ ਚਲੇ ਗਏ ਔਰ ਮਨੀਸ਼ ਸਿਸੋਦੀਆ ਚਲੇ ਗਏ harbhajan singh ਦੇ ਸਰਕਾਰੀ ਬੰਗਲੇ 'ਚ। ਹਾਲਾਂਕਿ ਦਿੱਲੀ ਦੇ ਬਿਨਾਂ ਅਹੁਦੇ ਵਾਲੇ ਵਿਧਾਇਕ ਵਜੋਂ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਸਰਕਾਰੀ ਰਹਾਇਸ਼ ਦੇ ਹੱਕਦਾਰ ਨਹੀਂ।
ਕਿਉਂਕਿ government of NCT of Delhi ਕਾਨੂੰਨ ਮੁਤਾਬਕ ਸਿਰਫ ਮੁੱਖ ਮੰਤਰੀ, ਕੈਬਨਿਟ ਮੰਤਰੀ, ਵਿਰੋਧੀ ਧਿਰ ਦੇ ਨੇਤਾ, ਸਪੀਕਰ, ਡਿਪਟੀ ਸਪੀਕਰ ਤੇ ਚੀਫ ਵਿਪ ਜਿਹੜੇ ਹੁੰਦੇ ਨੇ ਪਾਰਟੀ ਦੇ, ਉਹਨਾਂ ਨੂੰ ਹੀ ਸਰਕਾਰੀ ਰਹਾਇਸ਼ ਦੇ ਹੱਕਦਾਰ ਮੰਨਿਆ ਜਾਂਦਾ ਹੈ। ਬਾਕੀ ਵਿਧਾਇਕ ਸਰਕਾਰੀ ਰਹਾਇਸ਼ ਦੇ ਹੱਕਦਾਰ ਨਹੀਂ, ਕਿਉਂਕਿ ਦਿੱਲੀ 'ਚ ਵਿਧਾਇਕਾਂ ਵੱਲੋਂ ਪਹਿਲਾਂ ਵੀ ਸਰਕਾਰੀ ਰਹਾਇਸ਼ ਲਈ ਅਪੀਲਾਂ ਕੀਤੀਆਂ ਜਾ ਚੁੱਕੀਆਂ ਨੇ। ਹਾਲਾਂਕਿ ਜਿਹੜਾ ਕੀ ਹੈ, ਕਈ ਹਲਕਿਆਂ ਮੁਤਾਬਕ ਸਾਬਕਾ ਮੁੱਖ ਮੰਤਰੀ ਸ਼ੀਲਾ ਦੀਕਸ਼ਤ ਨੇ ਵੀ 2008 ਚ ਵਿਧਾਨ ਸਭਾ ਤੇ ਮਾਲ ਰੋਡ ਇਲਾਕੇ 'ਚ ਦਰਮਿਆਨ ਇੱਕ ਪਲਾਟ ਦੀ ਚੋਣ ਕੀਤੀ ਸੀ, ਜਿਸ ਲਈ ਵਿਧਾਇਕਾਂ ਲਈ ਹੋਸਟਲ ਬਣਾਏ ਜਾ ਸਕਣ, ਪਰ ਯੋਜਨਾ ਨੇਪਰੇ ਨਹੀਂ ਚੜ੍ਹ ਸਕੀ ਕਿਉਂਕਿ ਜ਼ਮੀਨ ਮੈਟਰੋ ਰੇਲਵੇ ਪ੍ਰੋਜੈਕਟ ਤਹਿਤ ਆ ਗਈ ਸੀ। ਇਸ ਤੋਂ ਬਾਅਦ ਵਿਧਾਇਕਾਂ ਦੇ ਹੋਸਟਲ ਲਈ ਦੁਬਾਰਾ ਜ਼ਮੀਨ ਦੀ ਭਾਲ ਕੀਤੇ ਜਾਣ ਲਈ ਰਾਜਘਾਟ ਦੇ ਪਿੱਛੇ ਇੱਕ ਜ਼ਮੀਨ ਦੀ ਚੋਣ ਕੀਤੀ ਗਈ, ਪਰ ਉਸ ਵੇਲੇ ਚੋਣ ਜਾਬਤਾ ਲੱਗਾ ਹੋਣ ਕਾਰਨ ਇਸ ਪ੍ਰੋਜੈਕਟ ਨੂੰ ਅੱਗੇ ਨਹੀਂ ਲੈ ਕੇ ਲਿਜਾਇਆ ਗਿਆ, ਨੇਪਰੇ ਨਹੀਂ ਚੜ੍ਹ ਸਕਿਆ। ਬਾਅਦ ਚੋਂ ਇਹ ਪ੍ਰੋਜੈਕਟ ਠੰਡੇ ਬਸਤੇ 'ਚ ਪੈ ਜਾਂਦਾ ਹੈ ਤੇ ਆਪ ਸਰਕਾਰ ਦੇ ਪਹਿਲੇ ਕਾਰਜਕਾਲ 'ਚ ਵੀ ਕਈ ਵਿਧਾਇਕਾਂ ਨੇ ਸਰਕਾਰੀ ਰਹਾਇਸ਼ ਦੀ ਮੰਗ ਦੁਹਰਾਈ। ਉਹਨਾਂ ਨੇ ਕਈ ਹੋਰ ਰਾਜਾਂ ਦੀ ਮਿਸਾਲਾਂ ਵੀ ਦਿੱਤੀਆਂ ਜਿਸ 'ਚ ਵਿਧਾਇਕਾਂ ਨੂੰ ਸਰਕਾਰੀ ਰਹਾਇਸ਼ ਦਿੱਤੀ ਜਾਂਦੀ ਹੈ ਜਾਂ MLA hostels ਕਿਹਾ ਜਾਂਦਾ, ਜਿਵੇਂ ਕਿ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਇਸ ਤਰ੍ਹਾਂ ਦਾ ਪ੍ਰਬੰਧ ਹੈ, ਜਿਹੜਾ ਕਿ ਚੰਡੀਗੜ੍ਹ ਦੇ ਵਿੱਚ MLA hostel Punjab ਦੇ ਵਿਧਾਇਕਾਂ ਦਾ ਵੀ ਹੈ, ਹਰਿਆਣੇ ਦੇ ਵਿਧਾਇਕਾਂ ਦਾ ਵੀ ਹੈ। ਤਾਂ ਇਸੇ ਤਰ੍ਹਾਂ ਦਿੱਲੀ ਦੇ ਵਿਧਾਇਕਾਂ ਨੇ ਵੀ ਮੰਗ ਕੀਤੀ ਸੀ। ਹਾਲਾਂਕਿ ਇਸ ਤੋਂ ਪਹਿਲਾਂ aam aadmi party ਦੀ ਸਰਕਾਰ ਦੌਰਾਨ ਦਿੱਲੀ ਦੇ ਵਿਧਾਇਕਾਂ ਦੀ ਤਨਖਾਹ ਵਧਾਏ ਜਾਣ ਕਰਕੇ ਵਿਰੋਧੀਆਂ ਦੇ ਨਿਸ਼ਾਨੇ ਦੇ ਉੱਤੇ aam aadmi party ਦੀ ਸਰਕਾਰ ਆ ਗਈ ਸੀ। ਇਸ ਪ੍ਰੋਜੈਕਟ ਨੂੰ ਲੈ ਕੇ ਕੋਈ ਬਹੁਤ ਹੀ ਉਤਸ਼ਾਹਿਤ ਨਜ਼ਰ ਨਹੀਂ ਸੀ ਆਈ। ਹੁਣ ਸਾਬਕਾ ਮੁੱਖ ਮੰਤਰੀ ਤੇ ਸਾਬਕਾ ਉਪ ਮੁੱਖ ਮੰਤਰੀ ਵਜੋਂ ਜਿਹੜੇ ਜਦੋਂ ਆਪਣੀ ਰਿਹਾਇਸ਼ ਤਲਾਸ਼ ਕਰ ਰਹੇ ਸਨ ਤਾਂ ਉਹ ਵੀ ਮੌਜੂਦਾ ਕਾਨੂੰਨ ਮੁਤਾਬਕ ਸਰਕਾਰੀ ਰਹਾਇਸ਼ ਦੇ ਹੱਕਦਾਰ ਨਹੀਂ ਬਚੇ। ਇਸੇ ਕਰਕੇ ਦਿੱਲੀ 'ਚ aam aadmi party ਦੀ ਜਿਹੜੀ ਆ ਸਿਆਸੀ ਖਿਚੜੀ 'ਚ ਅਕਸਰ ਘਿਓ ਦਾ ਤੜਕਾ ਪੰਜਾਬ ਦੀ ਆਪ ਸਰਕਾਰ ਵੱਲੋਂ ਲਗਾਇਆ ਜਾਂਦਾ ਹੈ। ਇੱਕ ਵਾਰ ਫਿਰ ਆਪਣੀ ਬਾਂਹ ਅੱਗੇ ਕੀਤੀ ਹੈ, ਫਰਾਖਦਿਲੀ ਦਿਖਾਉਂਦਿਆਂ ਹੋਇਆਂ ਪੰਜਾਬ ਦੇ ਸੰਸਦ ਮੈਂਬਰ, ਜਿਸ ਦੇ ਵਿੱਚ ਅਸ਼ੋਕ ਮਿੱਤਲ ਤੇ harbhajan singh ਨੇ ਆਪਣੇ ਸਰਕਾਰੀ ਬੰਗਲੇ ਉਹਨਾਂ ਨੇ ਆਪਣੇ ਹਾਈ ਕਮਾਂਡ ਦੇ ਲੀਡਰਾਂ ਨੂੰ ਸੌਂਪ ਦਿੱਤੇ ਨੇ, ਕਹਿ ਦਿੱਤਾ ਹੈ ਕਿ ਤੁਸੀਂ ਜਿੰਨਾ ਚਿਰ ਚਾਹੋ ਇੱਥੇ ਰਹਿ ਸਕਦੇ ਹੋ। ਜ਼ਿਕਰਯੋਗ ਹੈ ਕਿ ਜਦੋਂ ਆਪ ਵੱਲੋਂ ਪੰਜਾਬ ਤੋਂ ਸੰਸਦ ਮੈਂਬਰ ਚੁਣੇ ਗਏ ਸਨ ਤਾਂ ਵਿਰੋਧੀ ਧਿਰਾਂ ਨੇ ਕਾਫੀ ਤਿੱਖੀ ਪ੍ਰਤੀਕਿਰਿਆ ਕਰਦਿਆਂ ਕਿਹਾ ਸੀ ਕਿ ਦਿੱਲੀ ਦੇ ਰਿਮੋਟ ਕੰਟਰੋਲ ਲਈ ਨਵੀਆਂ ਬੈਟਰੀਆਂ ਆਈਆਂ ਨੇ। ਹੁਣ ਪੰਜਾਬ ਦੇ ਇਹਨਾਂ ਸੰਸਦ ਮੈਂਬਰਾਂ ਨੇ ਜਦੋਂ ਆਪਣੀ ਸਰਕਾਰੀ ਬੰਗਲਿਆਂ ਦੀ ਕੁੰਜੀਆਂ ਆਪ ਹਾਈ ਕਮਾਂਡ ਦੇ ਸਪੁਰਦ ਕਰ ਦਿੱਤੀਆਂ ਨੇ ਤਾਂ ਪੰਜਾਬ ਦੀ ਜਨਤਾ ਇਸ ਦੇ ਉੱਤੇ ਵਿਚਾਰ ਕਰੇਗੀ। ਹਾਲਾਂਕਿ ਇਸ ਮਸਲੇ ਦੇ ਵਿੱਚ ਲਗਾਤਾਰ ਇਸ ਤਰੀਕੇ ਦੇ ਨਾਲ ਵਿਰੋਧ ਹੁੰਦਾ ਆਇਆ। ਹਾਲਾਂਕਿ ਅਰਵਿੰਦ ਕੇਜਰੀਵਾਲ ਜਦੋਂ ਸਰਕਾਰ ਨਹੀਂ ਸੀ ਬਣੀ, ਜਦੋਂ ਸਿਰਫ ਉਹ ਅੰਦੋਲਨ ਦੇ ਵਿੱਚੋਂ ਨਿਕਲੇ ਸਨ, ਅੰਦੋਲਨ ਚੋਂ ਪਾਰਟੀ ਨਿਕਲੀ ਸੀ, ਅੰਨਾ ਹਜ਼ਾਰੇ ਦੇ ਨਾਲ ਬੈਠੇ ਸਨ, ਉਹਨਾਂ ਨੇ ਕਿਹਾ ਸੀ ਕਿ ਮੇਰੇ ਕੋਲ ਇੱਕ ਬੜੀ ਹੀ ਸਿੰਪਲ ਸਾਦੀ ਗੱਡੀ ਹੈ, ਉਸ ਦੇ ਉੱਤੇ ਹੀ ਮੈਂ ਸਵਾਰੀ ਕਰਾਂਗਾ, ਨਾ ਹੀ ਕੋਈ ਸਰਕਾਰੀ ਬੰਗਲਾ ਲਵਾਂਗਾ, ਨਾ ਸਰਕਾਰੀ ਗੱਡੀ ਲਵਾਂਗਾ, ਨਾ ਹੀ ਆਪਣੀ ਸੁਰੱਖਿਆ ਦੇ ਲਈ ਗਨਮੈਨ ਲਵਾਂਗਾ। ਪਰ ਬਾਅਦ ਦੇ ਵਿੱਚ ਇੱਕ 45 ਕਰੋੜ ਰੁਪਏ ਦੇ ਸਰਕਾਰੀ ਰਹਾਇਸ਼ ਦੇ ਬੰਗਲੇ ਦੀ ਗੱਲ ਵੀ ਸਾਹਮਣੇ ਆਈ। ਉਸ ਨੂੰ ਲੈ ਕੇ ਵੀ ਵਿਰੋਧੀਆਂ ਦੇ ਨਿਸ਼ਾਨੇ ਉੱਤੇ ਅਰਵਿੰਦ ਕੇਜਰੀਵਾਲ ਆ ਗਏ ਸਨ। ਉਸ ਤੋਂ ਬਾਅਦ ਕਥਿਤ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਵੀ ਉਹਨਾਂ ਨੂੰ ਨਾਮਜ਼ਦ ਕਰ ਲਿਆ ਗਿਆ, ਜਿਸ ਦੇ ਕਰਕੇ ਉਹਨਾਂ ਨੂੰ ਜੇਲ੍ਹ ਵੀ ਰਹਿਣਾ ਪਿਆ। ਮਨੀਸ਼ ਸਿਸੋਦੀਆ ਤੇ ਅਰਵਿੰਦ ਕੇਜਰੀਵਾਲ ਇਹ ਸਾਰੇ ਉਸੇ ਕੇਸ ਦੇ ਵਿੱਚ ਕਸੂਤੇ ਫਸ ਗਏ ਸਨ। ਹਾਲਾਂਕਿ ਰੈਗੂਲਰ ਜ਼ਮਾਨਤ ਹੁਣ ਮਿਲ ਚੁੱਕੀ ਹੈ। ਹੁਣ ਦੇਖਦੇ ਹਾਂ ਕਿ ਆਉਣ ਵਾਲਾ ਸਮਾਂ ਅਰਵਿੰਦ ਕੇਜਰੀਵਾਲ ਵਾਸਤੇ ਕਿਹੋ ਜਿਹਾ ਰਹਿਣ ਵਾਲਾ ਹੈ, ਕਿਉਂਕਿ ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਵੀ ਇਹੀ ਕਹਿ ਕੇ ਦਿੱਤਾ ਹੈ ਕਿ ਉਹਨਾਂ ਨੂੰ ਅਹੁਦੇ ਦੀ ਭੁੱਖ ਨਹੀਂ, ਕੁਰਸੀ ਦੀ ਭੁੱਖ ਨਹੀਂ, ਔਰ ਜਨਤਾ ਤੋਂ ਇਮਾਨਦਾਰੀ ਦਾ ਸਰਟੀਫਿਕੇਟ ਲੈ ਕੇ ਆਉਣਗੇ ਤਾਂ ਫਿਰ ਹੀ ਉਹ ਅੱਗੇ ਕੁਰਸੀ ਵੱਲ ਅੱਖ ਕਰਨਗੇ, ਉਸ ਪਾਸੇ ਮੂੰਹ ਕਰਨਗੇ। ਉਦੋਂ ਤੱਕ ਫਿਰ ਉੱਥੇ ਆਤਿਸ਼ੀ ਨੂੰ ਮੁੱਖ ਮੰਤਰੀ ਬਣਾ ਦਿੱਤਾ ਗਿਆ। ਹਾਲਾਂਕਿ ਆਤਿਸ਼ੀ ਨੇ ਵੀ ਜਦੋਂ ਮੁੱਖ ਮੰਤਰੀ ਦੀ ਕੁਰਸੀ ਖਾਲੀ ਛੱਡੀ ਔਰ ਅਰਵਿੰਦ ਕੇਜਰੀਵਾਲ ਜਿੱਥੇ ਜਿੱਥੇ ਆਤਿਸ਼ੀ ਗਏ ਮੁੱਖ ਮੰਤਰੀ ਦੇ ਤੌਰ ਤੇ ਅਰਵਿੰਦ ਕੇਜਰੀਵਾਲ ਨਜ਼ਰ ਆਏ ਨਾਲ, ਤਾਂ ਇਹ ਵੀ ਕਿਹਾ ਗਿਆ ਤਾਂ ਫਿਰ ਕੀ ਸਮਝਿਆ ਜਾਵੇ ਕਿ ਕੀ ਸਿਰਫ ਤੇ ਸਿਰਫ ਨਾਮ ਦੀ ਇਹ ਤਬਦੀਲੀ ਹੋਈ ਹੈ, ਅਰਵਿੰਦ ਕੇਜਰੀਵਾਲ ਕੋਲ ਹੀ ਹਾਲੇ ਤੱਕ ਸਾਰੀਆਂ ਪਾਵਰਾਂ ਨੇ ਜਾਂ ਪਾਰਟੀ ਪੱਧਰ ਦੇ ਉੱਤੇ ਹੀ ਉਹ ਵਿਚਾਰ ਕਰਨਗੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਕਿ ਫਰਵਰੀ 2025 ਦੇ ਵਿੱਚ ਕਾਨੂੰਨ ਮੁਤਾਬਕ ਜਿਹੜਾ ਸਮਾਂ ਬਣਦਾ ਹੈ, ਉਦੋਂ ਇਲੈਕਸ਼ਨ ਹੋਣਗੀਆਂ, ਚੋਣਾਂ ਹੋਣਗੀਆਂ ਦਿੱਲੀ ਦੀਆਂ, ਉਸ ਦੇ ਵਿੱਚ ਦਿੱਲੀ ਦੀ ਜਨਤਾ aam aadmi party ਲਈ ਜਾਂ ਅਰਵਿੰਦ ਕੇਜਰੀਵਾਲ ਦੀ ਇਸ ਤਰ੍ਹਾਂ ਦੀ ਗਤੀਵਿਧੀ ਨੂੰ ਕਿੰਨਾ ਹੁੰਗਾਰਾ ਦਿੰਦੀ ਹੈ। ਪਰ ਜਿੱਥੇ ਹੀ ਉਹਨਾਂ ਕੋਲ ਕੋਈ ਮਕਾਨ ਨਹੀਂ ਸੀ ਬਚਿਆ ਤੇ ਹੁਣ ਉਹਨਾਂ ਨੇ ਸੰਸਦ ਮੈਂਬਰਾਂ ਦੇ ਸਰਕਾਰੀ ਮਕਾਨਾਂ ਦੇ ਵਿੱਚ, ਬੰਗਲਿਆਂ ਦੇ ਵਿੱਚ ਆਪਣੀ ਰਿਹਾਇਸ਼ ਦਾ ਪ੍ਰਬੰਧ ਕਰ ਲਿਆ। ਹਾਲਾਂਕਿ ਇਹ ਸਾਰੀ ਰਣਨੀਤੀ ਨੂੰ ਲੈ ਕੇ ਅਰਵਿੰਦ ਕੇਜਰੀਵਾਲ ਜਿਹੜੇ ਫੈਸਲੇ ਲੈ ਰਹੇ ਨੇ, ਇਸ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਕਿ ਉਹ ਸਹੀ ਦਿਸ਼ਾ ਵੱਲ ਚੱਲ ਰਹੇ ਨੇ ਜਾਂ ਫਿਰ ਸੱਤਾ ਤੋਂ ਬਾਹਰ ਹੋ ਕੇ ਕੁਝ ਹੋਰ ਔਰ ਸੱਤਾ ਦੇ ਵਿੱਚ ਰਹਿ ਕੇ ਕੁਝ ਹੋਰ ਗੱਲਾਂ ਕੀਤੀਆਂ ਗਈਆਂ ਨੇ ਆਮ ਸਿਆਸਤਦਾਨਾਂ ਦੇ ਵਾਂਗੂ? ਇਸ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।